ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਕੱਲ੍ਹ ਥਾਣਾ ਸਿਟੀ ਸਾਊਥ ਪੁਲਿਸ ਨੂੰ ਜਿਹੜੀ ਸਫਲਤਾ ਮਿਲੀ। ਇਹਦੇ ਵਿੱਚ ਜਿਹੜਾ ਅ, ਗਰੀਮਾ ਰਖੜਾ ਨਾਂ ਦੀ ਜਿਹੜੀ ਲੜ ਅ, ਇੱਕ ਲੇਡੀਜ਼ ਆਪਣੀ ਬੇਟੀ ਹਰਲੀਨ ਕੌਰ ਦੇ ਨਾਲ ਅ, ਜਿਹੜੀ ਐਕਟਿਵਾ ਸਕੂਟਰੀ ਤੇ ਸਵਾਰ ਹੋ ਕੇ ਆਪਣੇ ਜਿਹੜੇ ਆਪਦੇ ਭਰਾ ਨੂੰ ਮਿਲਣ ਵਾਸਤੇ ਜਾ ਰਹੀ ਸੀ ਅ, ਰਾਮਗੰਜ ਮੰਡੀ। ਤੇ ਇਹਨੇ 'ਚ ਜਦੋਂ ਭਾਰਤ ਫਰਨੀਚਰ ਦੇ ਕੋਲੇ ਪਹੁੰਚੀ ਤੇ ਉੱਥੇ ਉਹ- ਅ, ਮਗਰ ਉਹਨਾਂ ਦੇ ਤਿੰਨ ਨੌਜਵਾਨ ਜਿਹੜੇ ਸੀ, ਉਹ ਕਾਲੇ ਸਪਲੈਂਡਰ ਤੇ ਸਵਾ ਸਵਾਰ ਸਨ। ਉਹ ਮਗਰ ਆਏ ਤੇ ਉਹਨਾਂ ਨੇ ਜਿਹੜੀ ਉਹਦੀ ਬੇਟੀ ਹਰਲੀਨ ਕੌਰ, ਉਹਦਾ ਮੋਬਾਈਲ ਝਪਟ ਮਾਰ ਕੇ ਖੋਹ ਲਿਆ ਤੇ ਮੋਬਾਈਲ ਖੋਹ ਕੇ ਉਹ ਦੌੜ ਗਏ। ਤੇ ਇੰਨੇ ਚਿਰ ਨੂੰ ਅਮ, ਫਿਰ ਇਹ ਜਿਹੜੇ ਏਐਸਆਈ ਹਰਜਿੰਦਰ ਸਿੰਘ ਸਾਡੇ ਅ, ਜਿਹੜੇ ਸਿਟੀ ਸਾਊਥ ਵਿੱਚ, ਉਹਨਾਂ ਕੋਲੇ ਆਏ ਤੇ ਉਹਨਾਂ ਨੇ ਜਿਹੜਾ ਅੱਗੇ ਤਫਤੀਸ਼ ਅਮਲ ਵਿੱਚ ਲਿਆਂਦੀ ਤੇ ਉਹਨਾਂ ਨੇ ਜਿਹੜੇ ਇਹ ਜਿਹੜੇ ਤੇ ਇਹਦੇ ਵਿੱਚ ਦੋ ਦੋਸ਼ੀ ਸੀ, ਜਿਹੜੇ ਇੱਕ ਮਹਿਕਪ੍ਰੀਤ ਵਾਸੀ ਚੜਿੱਕ ਤੇ ਅ, ਜਿਹੜਾ ਹਰਸ਼ਦੀਪ ਵਾਸੀ ਘੱਲ ਕਲਾਂ, ਇਹ ਇਹ ਜਿਹੜੇ ਇਹਨਾਂ ਦੋਵਾਂ ਨੂੰ ਕਾਬੂ ਕਰ ਲਿਆ ਤੇ ਇਹਨਾਂ ਤੋਂ ਜਿਹੜਾ ਜਿਹੜਾ ਮੋਬਾਈਲ ਵੀ ਬਰਾਮਦ ਕਰ ਲਿਆ, ਜਿਹੜਾ ਉਹ ਖੋਹ ਕੇ ਲੈ ਕੇ ਗਿਆ ਸੀ। ਤੇ ਜਿਹੜਾ ਤੀਸਰਾ ਦੋਸ਼ੀ ਹੈ, ਜਿਹੜਾ ਵਿੱਕੀ, ਇਹ ਅ, ਭਗਤਾ ਭਾਈ ਦਾ ਰਹਿਣ ਵਾਲਾ ਹੈ। ਅ, ਇਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।